ਸਾਰੇ ਇਲਾਕੇ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਤਕਰੀਬਨ ਆਪਣੇ 20 ਪਿੰਡ ਹੜ੍ਹ ਦੇ ਪਾਣੀ ਦੀ ਚਪੇਟ ਵਿੱਚ ਆਏ ਅਤੇ ਮੈਨੂੰ ਲੱਗਦਾ ਪਿਛਲੇ 10 ਦਿਨਾਂ ਦਾ ਜਿਹੜਾ ਪਾਣੀ ਥੋੜਾ ਥੋੜਾ ਤਾਂ ਹੈਗਾ ਹੀ ਸੀ, ਪਰ 2 ਦਿਨਾਂ ਦਾ ਬਹੁਤ ਜ਼ਿਆਦਾ ਪਾਣੀ ਆ। ਕਈਆਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈ। ਔਰ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ, ਬੇਜ਼ਬਾਨ ਪਸ਼ੂ ਨੇ ਆਪਣੇ, ਉਹਨਾਂ ਦਾ ਖਿਆਲ ਕਰਨਾ। ਅੱਜ ਤੁਹਾਡੇ ਵਾਸਤੇ ਜਿਹੜੇ ਪਸ਼ੂ ਨੇ ਉਹਨਾਂ ਲਈ ਫੀਡ ਲੈ ਕੇ ਆਏ ਹਾਂ। 3-4 ਦਿਨ ਇਹਨਾਂ ਨਾਲ ਗੁਜ਼ਾਰਾ ਹੋ ਜਾਏਗਾ, ਉਸ ਤੋਂ ਬਾਅਦ ਫੀਡ ਦੁਬਾਰਾ ਭੇਜ ਦਿਆਂਗੇ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਤੁਹਾਡੇ ਕੋਲ ਰਾਸ਼ਨ ਅਸੀਂ ਭੇਜਣਾ। ਮੈਨੂੰ ਸਰਪੰਚ ਸਾਹਿਬ ਕਹਿ ਰਹੇ ਸੀ ਕਿ ਤਕਰੀਬਨ 275 ਘਰ ਹੈ, 275 ਘਰਾਂ ਲਈ ਸਾਰਿਆਂ ਲਈ ਰਾਸ਼ਨ ਅਸੀਂ ਭੇਜਣਾ। ਤੁਸੀਂ ਸਾਰਿਆਂ ਨੇ ਹੌਸਲਾ ਰੱਖਣਾ ਹੈ, ਅਸੀਂ ਤੁਹਾਡੇ ਨਾਲ ਖੜੇ ਆ। ਭਾਵੇਂ 2023 ਦਾ ਹੜ੍ਹ ਸੀ, ਉਦੋਂ ਵੀ ਮੈਂ ਤੁਹਾਡੇ ਨਾਲ ਸੀ, ਸਰਕਾਰ ਤੁਹਾਡੇ ਨਾਲ ਸੀ, ਹੁਣ ਵੀ ਵੇਖੋ ਤੁਹਾਡੇ ਨਾਲ ਹੈ ਸਰਕਾਰ। ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਸਾਰੇ ਆਪਣੇ ਅਫਸਰ, ਡੀਸੀ, ਐਸਐਸਪੀ, ਏਡੀਸੀ, ਐਸਡੀਐਮ, ਤਹਿਸੀਲਦਾਰ, ਪਟਵਾਰੀ ਸਾਰੇ ਆਪਣੇ ਵਿੱਚ। ਜੋ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਸਾਡੇ ਤੱਕ ਤੁਸੀਂ ਆਪਦਾ ਕੰਟੈਕਟ ਕਰ ਲਿਓ, ਸਰਪੰਚ ਸਾਹਿਬ ਨੂੰ ਦੱਸ ਦਿਓ। ਨਾਲ ਦੀ ਨਾਲ ਤੁਹਾਨੂੰ ਕੋਈ ਵੀ ਮੁਸ਼ਕਲ ਆਈ ਹੈ, ਮੁਸ਼ਕਲ ਦਾ ਆਪਾਂ ਹੱਲ ਕਰਾਂਗੇ। ਸਭ ਨਾਲੋਂ ਪਹਿਲਾਂ ਜ਼ਰੂਰੀ ਹੈ ਆਪਾਂ ਪਸ਼ੂਆਂ ਦਾ ਖਿਆਲ ਰੱਖੀਏ, ਕਿਉਂਕਿ ਬੇਜ਼ਬਾਨ ਜਾਨਵਰ ਹੈ, ਉਹ ਕਿਤੇ ਆਸ-ਪਾਸ ਕਿਤੇ ਵਿਚਾਰਾ ਵੇਖਦਾ ਰਹਿ ਜਾਂਦਾ। ਜੋ ਵੀ ਤੁਹਾਡੀ ਡਿਮਾਂਡ ਸੀ ਕਿ ਅੱਜ ਫੀਡ ਆ ਗਈ ਹੈ, ਰਾਸ਼ਨ ਤੁਹਾਡਾ ਪਹੁੰਚ ਜਾਏਗਾ। ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੋਈ ਤਾਂ ਸਰਪੰਚ ਸਾਹਿਬ ਨੂੰ ਦੱਸ ਦਿਓ, ਅਸੀਂ ਨਾਲ ਦੀ ਨਾਲ ਹੋਰ ਵੀ ਤੁਹਾਡੀ ਜ਼ਰੂਰਤ ਨੂੰ ਪੂਰੀ ਕਰ ਦਿਆਂਗੇ। ਆਪਾਂ ਰਲ ਮਿਲ ਕੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਹੈ ਤੇ ਤੁਹਾਡੇ ਨਾਲ ਡਟ ਕੇ ਖੜਾ। ਤੁਸੀਂ ਮੇਰਾ ਆਪਣਾ ਪਰਿਵਾਰ ਹੋ ਸਾਰੇ, ਤੁਹਾਡਾ ਬੱਚਾ, ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਕਿਸੇ ਤਰ੍ਹਾਂ ਦੀ ਮੁਸੀਬਤ ਤੁਹਾਨੂੰ ਨਹੀਂ ਆਉਣ ਦੇਣਾ। ਪਰ ਆਪਾਂ ਸਾਰਿਆਂ ਨੇ ਪਾਣੀ ਤੋਂ ਦੂਰ ਰਹਿਣਾ ਹੈ, ਕਿਤੇ ਆਸੇ-ਪਾਸੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਕਿਸੇ ਚੀਜ਼ ਦੀ ਲੋੜ ਹੈ ਤੁਹਾਡੇ ਪਿੰਡ ਦੇ ਵਿੱਚ ਘਰ ਤੱਕ ਅਸੀਂ ਪਹੁੰਚਾ ਕੇ ਜਾਵਾਂਗੇ, ਠੀਕ ਹੈ ਜੀ? ਠੀਕ ਹੈ। ਹੌਸਲਾ ਰੱਖਣਾ ਸਾਰਿਆਂ ਨੇ। ਇਸ ਤੋਂ ਬਾਅਦ ਪਾਣੀ ਲੰਘ ਜਾਂਦਾ ਹੈ ਤਾਂ ਆਪਾਂ ਗਰਦੌਰੀ ਕਰਾਵਾਂਗੇ, ਬਿਲਕੁਲ ਸਹੀ ਕਰਾਵਾਂਗੇ। ਔਰ ਡੀਸੀ, ਐਸਐਸਪੀ, ਏਡੀਸੀ, ਐਸਡੀਐਮ ਸਾਰੇ ਅਫਸਰ ਆਪਾਂ ਪਿੰਡ ਚ ਆਵਾਂਗੇ। ਉਦੋਂ ਤੁਸੀਂ ਦੱਸ ਦਿਓ ਕਿਹਦਾ ਕਿਹਦਾ ਕੀ ਨੁਕਸਾਨ ਹੋਇਆ ਹੈ, ਜਿਹਦਾ ਵੀ ਕੋਈ ਨੁਕਸਾਨ ਹੋਇਆ ਉਹਦੀ ਪੂਰੀ ਜਿਹੜੀ ਹੈ ਹਰ ਤਰ੍ਹਾਂ ਦੀ ਭਰਪਾਈ ਅਸੀਂ ਕਰਾ ਕੇ ਦੇਵਾਂਗੇ।
ਇੱਥੇ ਆਓ ਜੀ, ਅੱਗੇ ਆਓ।
ਮਾਤਾ ਆ ਜਾਓ। ਕੋਈ ਗੱਲ ਨਹੀਂ, ਕੋਈ ਨਹੀਂ।
ਚਲੋ, ਚਲੋ, ਕੋਈ ਗੱਲ ਨਹੀਂ। ਚੱਲ ਲੈ ਆ। ਹੋਗਾ, ਬੋਲੋ ਯਾਰ।
ਲక్ష్ਮਣ ਸਿੰਘ, ਸ਼ੰਕਰ ਸਿੰਘ।
ਆ ਜਾਓ ਮਾਤਾ।
ਇੱਥੇ ਰਾਮ ਸਿੰਘ ਪਾ।